ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਚਣਿਆਂ ਦੀ ਸਬਜ਼ੀ ਬਣਾਉਣ। ਉਹਦੇ ਵਾਸਤੇ ਆਪਾਂ ਪਿਆਜ਼, ਅਦਰਕ, ਟਮਾਟਰ, ਧਨੀਆ, ਮੇਥੀ ਲੈ ਲਿਆ ਵਾ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਦੇ ਆ। ਇੱਧਰ ਆਪਾਂ ਚਣੇ ਜਿਹੜੇ ਆ ਉਹ ਸਵੇਰ ਦੇ ਭੇਏ ਸੀ, ਇਹਨਾਂ ਨੂੰ ਵਿਸਲਾਂ ਦੋ ਤਿੰਨ ਮਰਵਾ ਲਈਆਂ ਵਾ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕੇ, ਗ੍ਰਾਈਂਡ ਕਰਕੇ ਬਾਅਦ ਵਿੱਚ ਤੜਕਾ ਲਾਉਂਦੇ ਆ। ਚਲੋ ਜੀ, ਆਪਾਂ ਬਣਾਈਏ ਚਣਿਆਂ ਦੀ ਸਬਜ਼ੀ। ਲਓ ਜੀ, ਕੜਾਹੀ ਦਿੱਤੀ ਆਪਾਂ ਰੱਖ, ਵਿੱਚ ਪਾਈਏ ਤੇਲ, ਲਾਈਏ ਤੜਕਾ ਚਣਿਆਂ ਦੀ ਸਬਜ਼ੀ ਨੂੰ। ਲਓ ਜੀ, ਹੁਣ ਪਾਉਂਦੇ ਵਿੱਚ ਆਪਾਂ ਜੀਰਾ। ਜੀਰਾ ਆਪਣਾ ਭੁੱਜ ਚੁੱਕਾ ਵਾ।
ਲਓ ਜੀ, ਤੜਕਾ ਆਪਣਾ ਭੁੱਜ ਚੱਲਿਆ ਵਾ। ਆਪਾਂ ਅਦਰਕ, ਪਿਆਜ਼ ਤੇ ਧਨੀਆ, ਲਾਲ ਟਮਾਟਰ ਇਹ ਗ੍ਰਾਈਂਡ ਕਰ ਲਏ ਆ ਸਾਰਾ ਵਿੱਚ, ਹਰੀ ਮਿਰਚ, ਉਹ ਆਪਾਂ ਸਾਰਾ ਇਕੱਠਾ ਭੁੰਨ ਲਿਆ ਵਾ। ਹੁਣ ਆਪਾਂ ਮਿਰਚ ਮਸਾਲਾ ਵਿੱਚ ਪਾ ਦਾਂਗੇ। ਪਿਆਜ਼ ਜਿਹੜਾ ਆਪਣਾ ਤੜਕਾ ਭੁੱਜ ਚੱਲਿਆ ਵਾ।
ਪਿਆਜ਼ ਆਪਣਾ ਭੁੱਜ ਚੁੱਕਾ ਵਾ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਿਰਚ ਮਸਾਲੇ, ਲੂਣ, ਹਲਦੀ, ਮਸਾਲਾ, ਚਨਾ ਮਸਾਲਾ, ਲਾਲ ਮਿਰਚ, ਰੰਗ ਵਾਲੀ ਮਿਰਚ। ਥੋੜ੍ਹਾ ਜਿਹਾ ਵਿੱਚ ਪਾ ਦਾਂਗੇ ਪਾਣੀ, ਥੋੜ੍ਹੇ ਮਸਾਲੇ ਜਿਹੜੇ ਭੁੱਜ ਜਾਣਗੇ। ਮਸਾਲੇ ਜਿਹੜੇ ਆਪਣੇ ਵਿੱਚ ਭੁੱਜ ਚੁੱਕੇ ਆ, ਹੁਣ ਆਪਾਂ ਇਹਦੇ ਵਿੱਚ ਚਣੇ ਜਿਹੜੇ ਪਾ ਦਾਂਗੇ, ਕਿਉਂਕਿ ਮਸਾਲਾ ਜਿੰਨਾ ਭੁੰਨੀਏ ਉਨੀ ਸਬਜ਼ੀ ਸਵਾਦ ਬਣਦੀ ਆ। ਇਸ ਕਰਕੇ ਆਪਾਂ ਚਲੋ ਜਿੰਨਾ ਭੁੱਜੂਗਾ ਸਬਜ਼ੀ ਵਧੀਆ ਬਣਦੀ, ਟੇਸਟੀ।
ਥੋੜ੍ਹਾ ਜਿਹਾ ਆਪਾਂ ਵਿੱਚ ਲਸਣ ਦਾ ਪੇਸਟ ਪਾ ਦਾਂਗੇ, ਕਿਉਂਕਿ ਅੱਜ ਲਸਣ ਛਿੱਲਿਆ ਨਹੀਂ ਆਪਾਂ, ਇਹੀ ਪਾ ਲਾਂਗੇ। ਉੱਦਾਂ ਆਪਾਂ ਘਰ ਦਾ ਲਸਣ ਹੀ ਪਾਉਂਦੇ ਛਿੱਲ ਕੇ, ਜਦੋਂ ਕਿਤੇ ਛੇਤੀ ਹੋਵੇ ਫਿਰ ਆਪਾਂ ਇਹ ਵਰਤ ਲਈਦਾ। ਲਓ ਜੀ, ਤੜਕਾ ਆਪਣਾ ਬਣ ਚੁੱਕਾ ਵਾ। ਹੁਣ ਆਪਾਂ ਇਹਦੇ ਵਿੱਚ ਚਣੇ ਜਿਹੜੇ ਪਾ ਦਾਂਗੇ। ਲਓ ਜੀ, ਹੁਣ ਆਪਾਂ ਇਹਨਾਂ 10-15 ਮਿੰਟ ਰਿੱਝਣ ਦਿੰਦੇ ਆ, ਕਿਉਂਕਿ ਚਣੇ ਤੇ ਆਪਣੇ ਵਿਸਲਾਂ ਤਿੰਨ ਚਾਰ ਮਰਵਾ ਲਈਆਂ ਸੀ, ਗਲੇ ਹੋਏ ਆ। ਫਿਰ ਵੀ 10-15 ਮਿੰਟ ਹੁਣ ਇਹਨੂੰ ਆਪਾਂ ਰਿੱਝਣ ਦੇਵਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ। ਦੱਸਿਓ ਕਿਵੇਂ ਦੀ ਬਣੀ, ਤੁਸੀਂ ਵੀ ਬਣਾਇਓ, ਸਾਰੇ ਭੈਣ ਭਰਾ ਰਲ ਕੇ ਖਾਈਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।